ਵੀਡੀਓ ਵਾਲੇ ਮੁੰਡੇ ਨੂੰ ਮੈਂ ਕਹਿੰਦਾ, ਹਾਂ, ਉਹ ਤੋਂ ਬਾਅਦ ਬੈਠ ਜਾ ਕੈਮਰਾ, ਕਿਉਂਕਿ ਮੈਂ ਵੈਸੇ ਵੀ 4-5 ਵਜੇ ਤੋਂ ਬਾਅਦ ਦਿਖਣੋਂ ਹੀ ਹਟ ਜਾਣਾ ਮੈਂ। ਰੱਬ ਨੇ ਸ਼ਕਲ ਹੀ ਇਹੋ ਜਿਹੀ ਬਣਾਈ ਹੈ, ਕੀ ਕਰੀਏ। ਹਾਂ, ਫਿਰ ਪਿੱਛੇ ਨਜ਼ਰ ਨਹੀਂ ਆਉਂਦਾ ਨਾ ਜਿਹੜੇ ਪਿੱਛੇ ਬੈਠੇ। ਬਹਿ ਜਾ, ਵੀਡੀਓ ਵਧੀਆ ਬਣੂ ਇੰਨਾ ਮੈਂ ਕਹਿ ਦੇਣਾ ਤੈਨੂੰ। ਹਾਂ, ਤਾੜੀਆਂ ਮਾਰ ਦੋ ਮੁੰਡੇ ਬਾਅਦ। ਭਲਾਈਆਣਾ ਨਗਰ ਦੀ ਸਾਧ ਸੰਗਤ, ਆਲੇ ਦੁਆਲੇ ਦੇ ਪਿੰਡਾਂ ਤੋਂ ਪਤਵੰਤੇ ਸੱਜਣ, ਮਾਵਾਂ, ਭੈਣਾਂ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਜਿੰਨੇ ਵੀ ਭਾਰੀ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੇਟ ਹੋ ਗਿਆ। Punjab ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਚੰਡੀਗੜ੍ਹ, ਤਾਂ ਉੱਥੋਂ ਹਾਲਾਂਕਿ ਮੈਂ ਤਾਂ 12 ਵਜੇ ਵਿਹਲਾ ਹੋਇਆ ਸੀ, ਪਰ ਫਿਰ ਕਿਉਂਕਿ 3-4 ਘੰਟੇ ਦਾ ਰਾਹ ਹੈ, ਤਾਂ ਪਹਿਲਾਂ ਆਉਣ ਸਾਰ ਮੈਂ ਡਿੰਪੀ ਢਿੱਲੋਂ ਜੀ ਨੂੰ ਮੈਂ ਪਹਿਲਾਂ ਬੇਨਤੀ ਕਰ ਲਈ। ਮੈਂ ਕਿਹਾ ਵੀ ਆਪਾਂ ਲੋਕਾਂ ਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਾਉਣਾ, ਕਿਉਂਕਿ ਕੰਮ ਵੀ ਕਬੀਲਦਾਰੀ ਤੇ ਛੱਡ ਕੇ ਆਏ ਹੋ, ਵੀ ਤੁਸੀਂ ਪਹਿਲਾਂ ਬੋਲ ਲਿਓ ਮੇਰੇ ਤੇ ਆਉਣ ਤੋਂ ਪਹਿਲਾਂ, ਤੇ ਮੈਂ ਆ ਕੇ ਆਉਣ ਸਾਰ ਬੋਲ ਲੂੰਗਾ। ਦੋ ਪਿੰਡਾਂ 'ਚ ਹੋਰ ਜਾਣਾ, ਜਿੱਥੇ ਕਹੋਗੇ ਉੱਥੇ ਚੱਲਾਂਗੇ। ਇਹ ਸਾਡੇ ਪਿੰਡ ਨੇ ਭਲਾਈਆਣਾ, ਦੋਦਾ, ਛੱਤਿਆਣਾ, ਭੂੰਦੜ, ਇਹ ਸਾਰੇ ਜਿੰਨੇ ਵੀ, ਮੈਂ ਕੋਟਲੀ ਅਬਲੂ ਗਿਆ, ਮੈਂ ਖਿੜਕੀਆਂ ਵਾਲੇ ਗਿਆ, ਜਿੱਥੇ ਵੀ ਜਾਂਦੇ ਹਾਂ ਲੋਕ ਇਹੀ ਪਿਆਰ ਦਿੰਦੇ ਆ। ਕੋਟ ਭਾਈ ਗਏ ਸੀਗੇ ਕਿ ਸਾਨੂੰ ਤੁਹਾਡੇ ਤੇ ਮਾਣ ਹੈ, ਸਾਨੂੰ ਤੁਹਾਡੇ ਤੇ ਯਕੀਨ ਹੈ, ਸਾਡਾ ਇਹਨਾਂ ਤੋਂ ਖਹਿੜਾ ਛੁਡਾ ਦਿਓ। ਮੈਂ ਕਿਹਾ ਵੀ ਖਹਿੜਾ ਤਾਂ ਤੁਸੀਂ ਛੁਡਾਉਣਾ ਹੈ, ਸਾਡਾ ਤਾਂ ਨਾਂ ਹੀ ਲੱਗਣਾ। ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਆ ਨਿੰਮ ਖੜਾ। ਪਹਿਲਾਂ ਤਾਂ ਇਹ ਦੇਖ ਲਿਓ ਵੀ ਇਹਨਾਂ ਨੂੰ ਪੁੱਛ ਲਿਓ ਜਿਹੜੇ ਆ ਆਉਣਗੇ, ਮਨਪ੍ਰੀਤ ਬਾਦਲ ਹੋਰੀ ਜਾਂ ਰਾਜੇ ਵੜਿੰਗ ਹੋਰੀ, ਨਿੰਮ ਤੇ ਡੇਕ 'ਚ ਕੀ ਫਰਕ ਹੁੰਦਾ ਹੈ, ਉਹਨੂੰ ਪਤਾ ਹੀ ਨਹੀਂ। ਮੈਂ ਕਿਹਾ ਹਰੇਕ ਸਾਲ ਇਹ ਵੀ ਪੱਤੇ ਬਦਲ ਲੈਂਦੇ ਆ, ਐਤਕੀ ਗਿੱਦੜਬਾਹੇ ਵਾਲੇ ਬਦਲ ਲਓ, ਬਦਲ ਲਓ, ਬਦਲ ਲਓ, ਬਹੁਤ ਚਿਰ ਹੋ ਗਿਆ, 12-13 ਸਾਲ ਹੋ ਗਏ, 12-13 ਸਾਲ ਹੋ ਗਏ, ਬਦਲ ਲਓ ਨਵੇਂ ਪੱਤੇ। ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ, ਰੁੱਤ ਨਵਿਆਂ ਦੀ ਆਈ।
ਸਾਡੀ ਪਾਰਟੀ ਦੇ ਕੈਬਨਿਟ ਮਿਨਿਸਟਰ ਸਾਹਿਬ ਬੈਠੇ ਨੇ, aman arora ਜੀ, ਸਾਡੇ ਜੈਤੋ ਤੋਂ ਐਮਐਲਏ ਬੈਠੇ ਨੇ, ਰਾਮਪੁਰੇ ਫੂਲ ਦੇ ਐਮਐਲਏ ਬੈਠੇ ਆ, ਮੌੜ ਵਾਲੇ ਐਮਐਲਏ ਬੈਠੇ ਆ, ਪੁੱਚੋ ਵਾਲੇ ਐਮਐਲਏ ਬੈਠੇ ਆ, ਸਾਡੇ ਲਾਡੀ ਢੋਸ ਜੀ ਧਰਮਕੋਟ ਤੋਂ ਐਮਐਲਏ ਬੈਠੇ ਆ, ਸਾਡੀ ਸਾਰੀ ਟੀਮ, ਚੇਅਰਮੈਨ ਸਾਹਿਬ ਜੀਦਾ ਸਾਹਿਬ ਬੈਠੇ ਆ, ਸਾਰੇ ਸਾਡੇ ਫਿਰੋਜ਼ਪੁਰ ਦੀ ਟੀਮ ਬੈਠੀ ਹੈ, ਜਿੰਨੇ ਵੀ ਕਰਮਜੀਤ ਅਨਮੋਲ। ਵੀਰੋ, ਅਸੀਂ ਆਮ ਘਰਾਂ ਦੇ ਆ, ਅਸੀਂ ਤੁਹਾਡੇ ਵਰਗੇ ਹੀ ਆ, ਸਾਨੂੰ ਤੁਸੀਂ ਬਣਾਇਆ। ਲੋਕ ਵੱਡੇ ਹੁੰਦੇ ਨੇ, ਲੋਕ ਵੱਡੇ ਹੁੰਦੇ ਨੇ। ਇਹ ਲੀਡਰ, ਇਹ ਰਾਜੇ ਵੜਿੰਗ ਹੋਰੀ ਹੰਕਾਰ 'ਚ ਫਿਰਦੇ ਆ, ਇਹ ਕਹਿੰਦੇ ਅਸੀਂ ਵੱਡੇ ਆ। ਉਹ ਨਹੀਂ ਓਏ, ਲੋਕ ਵੱਡੇ ਨੇ। ਮੰਨਦੀ ਨਹੀਂ। ਫਿਰ 22 ਚ ਮੰਨੇ ਥੋੜਾ ਜਿਹਾ, ਜਦੋਂ ਤੁਸੀਂ ਲਾਇਆ ਨਾ ਰਗੜਾ, ਜ਼ਮਾਨਤਾਂ ਕਰਾਈਆਂ ਜ਼ਬਤ, ਫੇਰ ਮੰਨੇ ਵੀ ਹਾਂ ਲੋਕ ਵੱਡੇ ਹੁੰਦੇ ਯਾਰ, ਕਿਉਂਕਿ ਲੋਕਤੰਤਰ ਲੋਕਾਂ ਦਾ। ਜਦੋਂ ਤੁਸੀਂ ਲੋਕਾਂ ਨੂੰ ਛੋਟੇ ਸਮਝਣ ਲੱਗੇ ਨਾ, ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਹਿਸਾਬ। ਚਲੋ ਅੱਜ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸ਼ੀਲਾ ਦੀਕਸ਼ਤ 15 ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ। ਜਦੋਂ 2013 ਵਾਲੀ ਇਲੈਕਸ਼ਨ ਸੀ ਤਾਂ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ, ਤਾਂ ਉਹਦੇ ਵਿਰੁੱਧ kejriwal ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ ਚੋਂ। ਉਹ ਨਵੀਂ ਪਾਰਟੀ ਸੀ, ਪਾਰਟੀ ਤਾਂ ਬਣੀ ਨੂੰ ਹਜੇ 6 ਮਹੀਨੇ ਵੀ ਨਹੀਂ ਹੋਏ ਸੀ, ਤੇ ਵੋਟ ਪਾਉਣ ਗਈ ਆਪਦੀ ਬੂਥ ਤੇ, ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ, ਜਿੱਥੇ ਉਹਦੀ ਵੋਟ ਸੀ। ਬਾਹਰ ਨਿਕਲਦਿਆਂ ਨੂੰ ਪੱਤਰਕਾਰਾਂ ਨੇ ਪੁੱਛਿਆ, kejriwal ਕਾ ਕੋਈ ਅਸਰ ਤਾਂ ਨਹੀਂ ਪੜੇਗਾ? ਉਹ 15 ਸਾਲ ਤੋਂ ਮੁੱਖ ਮੰਤਰੀ, ਉਹ ਲੋਕਾਂ ਨੂੰ ਕੀ ਸਮਝਦੀ ਹੈ? ਕਹਿੰਦੀ kejriwal, who is kejriwal, ਇਹ ਕੌਣ ਹੈ? ਵੀਰੋ, 4 ਦਿਨਾਂ ਬਾਅਦ ਰਿਜ਼ਲਟ ਆ ਗਿਆ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭੁੱਲੀ ਵੀ who is kejriwal. ਐ ਐ ਐ ਕਰਾ ਦਿੰਦੇ ਆ ਲੋਕ ਤਾਂ, ਐ ਹੁੰਦਾ। ਸੋ ਲੋਕਾਂ ਨੂੰ ਅਸੀਂ ਤਾਂ ਭਾਈ ਤੁਹਾਡੇ ਚਰਨਾਂ 'ਚ ਆ ਯਾਰ, ਵੱਡੇ ਮੰਨਦੇ ਆ ਤੁਹਾਨੂੰ, ਹੈਗੇ ਵੀ ਵੱਡੇ ਹੋ, ਮਾਣ ਸਤਿਕਾਰ 'ਚ ਵੱਡੇ ਹੋ, ਅਕਲਾਂ 'ਚ ਵੱਡੇ ਹੋ। ਅਹੁਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ, ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ, ਕਿਰਦਾਰਾਂ ਨਾਲ ਵੱਡਾ ਹੁੰਦਾ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਤੁਹਾਡੇ ਬਈ।
ਅੱਛਾ, ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲਈਆਂ, 14, ਫਿਰ 15 ਚ ਗਏ ਉੱਥੇ ਦਿੱਲੀ ਲੜਨ, ਫਿਰ 17, ਫਿਰ 19, ਫਿਰ 22, ਹੁਣ 24 ਆ ਗਈ। ਇੱਕ ਤੁਹਾਡਾ ਇਹ ਨਹੀਂ ਪਤਾ ਲੱਗਦਾ ਵੀ ਸਲਾਹ ਕਦੋਂ ਕਰਦੇ ਹੋ ਵੀ ਕਿਹੜਾ ਮਾਂਜਣਾ ਨਾ। ਕਦੇ ਨਹੀਂ ਮੈਂ ਦੇਖਿਆ ਓਏ ਲੋਕ ਵਿਆਹ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਵੋਟ ਕਿਹਨੂੰ ਪਾਉਣੀ ਹੈ, ਕਦੇ ਨਹੀਂ ਦੇਖੇ, ਨਾ ਤੁਸੀਂ ਦੇਖੇ ਹੋਣੇ। ਪਤਾ ਨਹੀਂ ਕਦੋਂ ਕੁ ਕਰਦੇ ਹੋ, ਅੱਖਾਂ ਅੱਖਾਂ ਨਾਲ ਹੀ ਕਰ ਲੈਂਦੇ ਹੋ। ਕਿਵੇਂ ਹੈ? ਹਾਂ ਠੀਕ ਹੈ, ਫਿਰ ਐਤਕੀ ਹਾਂ ਚਲੋ ਜੀ, ਕੋਈ ਨਾ ਕੋਈ ਤਾਂ ਮਾਂਜਿਆ ਗਿਆ। ਫਿਰ ਉਹੀ ਰਿਜ਼ਲਟ ਹੁੰਦਾ, ਉਹੀ ਰਿਜ਼ਲਟ ਹੁੰਦਾ। ਆ ਕਹਿੰਦੇ ਨਾ ਕਾਂਗਰਸ ਵਾਲੇ, ਉਹ ਕਹਿੰਦੇ maan ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ ਤੁਸੀਂ, ਅਸੀਂ ਕੀ ਕਰਦੇ ਹਾਂ ਕਾਂਗਰਸ ਦਾ ਸਾਡਾ ਤਰੀਕਾ ਗਿੱਦੜਬਾਹੇ 'ਚ। ਮੈਂ ਕੀ ਤਰੀਕਾ ਬਈ? ਕਹਿੰਦੇ ਰਾਤੋਂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਣੇ ਹੁੰਦੇ ਆ, ਰੰਗ ਦਿਆਂਗੇ ਗਿੱਦੜਬਾਹੇ ਨੂੰ, ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦਿਆਂਗੇ, ਪੋਸਟਰ ਲਾ ਦਿਆਂਗੇ ਘਰਾਂ ਦੇ ਮੂਹਰੇ। ਕਹਿੰਦੇ ਜਦੋਂ ਘਰ ਤੇ ਝੰਡੀ ਲੱਗ ਜੇ maan ਸਾਹਿਬ, ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ। ਮੈਂ ਕਿਹਾ ਕਮਲੇ ਹੀ ਸਮਝਿਆ ਗਿੱਦੜਬਾਹੇ ਵਾਲਿਆਂ ਨੂੰ? ਮੈਂ ਕਿਹਾ ਲੋਕ ਤੁਹਾਡੇ ਤੋਂ ਵੀ ਤੇਜ਼ ਨੇ। ਕਹਿੰਦੇ ਕਿਵੇਂ? ਪਹਿਲਾਂ ਵਾਲੀ ਖੁਸ਼ਫਹਿਮੀ 'ਚ ਨਾ ਰਹਿ ਜਿਓ। ਮੈਂ ਕਿਹਾ, ਕਹਿੰਦੇ ਕਿਵੇਂ? ਮੈਂ ਕਿਹਾ ਲੋਕ ਅੱਜ ਕੱਲ੍ਹ ਇੰਨੇ ਤੇਜ਼ ਨੇ, ਘਰੇ ਝੰਡੀ ਹੋਰ ਦੀ, ਮੋਟਰਸਾਈਕਲ ਤੇ ਹੋਰ ਦੀ, ਜੇਬ ਤੇ ਬਿੱਲਾ ਹੋਰ ਦਾ, ਖਾਣ ਪੀਣ ਕਿਸੇ ਹੋਰ ਪਾਰਟੀ ਵੱਲੋਂ, ਰੈਲੀ 'ਚ ਕਿਸੇ ਹੋਰ ਦੀ 'ਚ, ਨਾਰੇ ਕਿਸੇ ਹੋਰ ਦੇ, ਅੰਦਰ ਜਾ ਕੇ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰਿਆ ਹੁੰਦੇ ਆ। ਐਂ ਕਰਦੇ ਹੋ ਨਾ? ਮੈਂ ਕਿਹਾ ਨਾ ਸਮਝੋ ਤੁਸੀਂ ਕਮਲੇ ਨਾ ਸਮਝੋ। ਸੋ ਗਲਤ ਫਹਿਮੀਆਂ 'ਚ ਫਿਰਦੇ ਆ ਵੀਰੋ। ਸੋ ਭਲਾਈਆਣੇ ਵਾਲਿਓ, ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰ ਗਏ ਆਪਾਂ 2022 ਵੇਲੇ, ਚੱਲ ਕੋਈ ਨਹੀਂ, ਪ੍ਰਮਾਤਮਾ ਨੇ ਮੌਕਾ ਦੇਤਾ, ਹਜੇ 2.5 ਸਾਲ ਪਏ ਨੇ, ਉਦੋਂ ਗਾਹਾਂ ਵਾਲੇ ਵੀ ਪ੍ਰਮਾਤਮਾ ਕਰੂਗਾ, ਚੰਗੇ ਕੰਮ ਕਰਾਂਗੇ, ਗਾਹਾਂ ਵਾਲੇ ਵੀ ਦੇ ਦੋਗੇ। ਪਰ ਇੰਨਾ ਮੇਰੀ ਗਰੰਟੀ ਹੈ, ਜਿਹੜੇ 2.5 ਆਪਾਂ ਮਗਰ ਰਹਿ ਗਏ, ਆਪਾਂ ਸਪੀਡ ਡਬਲ ਕਰ ਦਿਆਂਗੇ। ਜਿਵੇਂ ਆਪਾਂ ਮਿਸਤਰੀ 2 ਲਾ ਦਿਓ, ਫਿਰ ਜੇ ਰਦੇ ਘੱਟ ਘਟਦੇ ਨੇ ਵੀ 2 ਮਿਸਤਰੀ ਲਾ ਲਓ, 4 ਇੱਕ ਦਾ ਮਸਾਲਾ ਪਾ ਲਓ, ਕੇਰਾਂ ਨਿਬੇੜੀਏ ਕੰਮ ਇਹ, ਕੇਰਾਂ ਲੈਂਟਰ ਤੇ ਲਿਆਓ ਇਹਨੂੰ। ਜਿਹੜੇ 2.5 ਪਿਛਲੇ ਆਪਾਂ ਥੋੜ੍ਹਾ ਜਿਹਾ ਮਗਰ ਰਹਿ ਗਏ, ਸਪੀਡ ਡਬਲ ਕਰ ਲਾਂਗੇ, ਨਜ਼ਾਰਾ 5 ਜਿੰਨਾ ਹੀ ਆਊਗਾ।
ਡਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ। ਨਹੀਂ ਤਾਂ ਕੀ ਹੁੰਦਾ, ਆ ਜਾਂਦੇ ਆ ਲੋਕ ਜਿੱਤਣ, ਨਹੀਂ ਜਿੱਤਦੇ ਚਲੇ ਜਾਂਦੇ ਆ ਬਸ। ਪਰ ਡਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ, ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49,000 50,000 ਵੋਟ ਦੋ ਦੋ ਵਾਰੀ ਪੈ ਗਈ, ਵੀ ਮੈਂ ਉਹਨਾਂ ਲੋਕਾਂ ਦਾ ਸਾਥ ਨਹੀਂ ਦੇ ਸਕਦਾ, ਵੀ ਮੇਰਾ ਕੰਮ ਭਾਵੇਂ ਆਪਦਾ ਨਿੱਜੀ ਹੋਵੇ, ਮੈਨੂੰ ਜਵਾਬ ਦੇ ਦਿਓ, ਮੇਰੇ ਲੋਕਾਂ ਨੂੰ ਜਵਾਬ ਨਾ ਦਿਓ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ। ਨਹੀਂ ਤਾਂ ਅਗਲਾ ਹਰੇਕ ਆਪਦਾ ਘਰੇ ਹੈ, ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌਂ ਜਾਂਦੇ ਆ ਵੀ ਮੈਂ ਹੀ ਵੱਡਾ, ਮੈਂ ਕੀ ਲੈਣਾ। ਪਹਿਲਾਂ ਲੋਹੜੀਆਂ ਹੁੰਦੀਆਂ ਸੀ, ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵੋਗੇ, ਅਸੀਂ ਵੀ ਜਾਂਦੇ ਹਾਂ, ਜਾਂਦੇ ਰਹੇ ਹਾਂ ਛੋਟੇ ਹੁੰਦੇ ਪਾਥੀਆਂ ਮੰਗਣ, ਤੁਹਾਡੇ ਕੋਠੇ ਉੱਤੇ ਡੱਬੀ, ਤੁਹਾਡੇ ਮੁੰਡੇ ਹੋਣਗੇ 26, ਸਾਡੀ ਲੋਹੜੀ ਮਨਾ ਦਿਓ। ਲੈ 26 ਮੁੰਡੇ ਹੋਣਗੇ, ਦੋ ਪਾਲੇ ਨਹੀਂ ਜਾਂਦੇ। ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ, ਜਵਾਕ ਸੀਗੇ, ਸਾਨੂੰ ਕਿਹੜਾ ਦੱਸਿਆ ਕਿਸੇ ਨੇ, ਕਹਿੰਦੇ ਐਂ ਕਹੀਦਾ ਹੁੰਦਾ। ਪਾਥੀਆਂ ਦੋ ਲੈ ਕੇ ਉੱਥੇ ਆ, ਇੱਥੇ ਲੋਹੜੀਆਂ ਬਲਦੀਆਂ ਸੀ, ਸਾਰਾ ਪਿੰਡ ਆਉਂਦਾ ਸੀ। ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੁਣ ਹਰੇਕ ਦੀ ਆਪਦੇ ਘਰੇ ਲੋਹੜੀ ਹੈ, ਇੰਟਰਨੈਟ ਤੇ ਲੋਹੜੀ ਹੈ, ਕੰਪਿਊਟਰ ਤੇ ਹੀ ਸੇਕ ਲੈਂਦੇ ਨੇ, ਕਿਉਂਕਿ ਆਪਸੀ ਪਿਆਰ ਘਟ ਗਿਆ, ਮੇਲ ਜੋਲ ਘਟ ਗਿਆ, ਗੁੱਸੇ ਗਿਲੇ ਵੱਧ ਗਏ, ਲੜਨ ਲੱਗ ਗਏ। ਨਾ ਪੁੱਤ ਇਹੋ ਜਿਹੇ ਵੇਲੇ ਬਾਹਰ ਨਾ ਜਾਇਓ, ਲੜ ਪੋਂਗੇ। ਸੋ ਪਿੰਡਾਂ ਦਾ ਜਿਹੜਾ ਏਕਾ ਤੋੜਤਾ ਇਹਨਾਂ ਨੇ ਤੋੜਿਆ, ਆ ਲੀਡਰਾਂ ਨੇ ਧੜੇ ਬਣਾਤੇ। ਉਹ ਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ, ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ, ਕਾਂਗਰਸੀ ਤੇ ਅਕਾਲੀ ਇਕੱਠੇ ਰੋਟੀ ਖਾਈ ਜਾਣ, ਇੱਕੋ ਟੇਬਲ ਤੇ ਬੈਠੇ, ਨਾਲੇ ਹੱਸਣ ਉੱਚੀ ਉੱਚੀ ਹੱਥ। ਮੈਂ ਕਿਹਾ ਕਿੱਧਰ? ਕਹਿੰਦੇ ਜੀ ਡਿਨਰ ਕਰਨ ਆਏ ਆ। ਮੈਂ ਕਿਹਾ ਵੀ ਤੁਸੀਂ ਤਾਂ ਆਪਸ 'ਚ ਆਏ ਹੋ ਯਾਰ, ਸਾਨੂੰ ਤਾਂ ਪਿੰਡਾਂ 'ਚ ਐਂ ਲੱਗਦਾ ਵੀ ਜੇ ਆਪਸ 'ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ। ਕਹਿੰਦੇ ਨਹੀਂ ਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ। ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾ ਰੱਖੇ ਨੇ ਫਿਰ? ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਛੱਡ ਪਰੇ ਬਣ ਜਾਣਾ, ਭੋਗਾਂ ਤੇ ਜਾਣੋਂ ਹਟ ਗਏ, ਆਪ ਇਕੱਠੇ ਬੈਠੇ ਰਹਿੰਦੇ ਨੇ ਉੱਥੇ। ਸੋ ਵੀਰੋ, ਜੇ ਉਹ ਆਪਸ 'ਚ ਇਕੱਠੇ ਹੋ ਸਕਦੇ ਨੇ, ਤੁਸੀਂ ਇੱਥੇ ਆਪਸ 'ਚ ਇਕੱਠੇ ਹੋ ਜਾਓ, ਪਿੰਡ ਵਾਸਤੇ ਇਕੱਠੇ ਹੋ ਜਾਓ, ਤੁਸੀਂ ਰਿਜ਼ਲਟ ਦੇਖਿਓ ਫਿਰ ਕੀ ਹੋਣਾ।
ਜਦੋਂ 92 ਚ ਲੋਕ ਇਕੱਠੇ ਹੋ ਗਏ, 92 ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ, ਤਾਂ ਦੇਖ ਲਓ ਫਿਰ ਕੀ ਹਾਲ ਹੈ। ਇਹ ਜਿੱਤ ਜਾਂਦੇ ਸੀ ਸਿੱਧਾ ਚੰਡੀਗੜ੍ਹ, ਤੂੰ ਕੌਣ ਮੈਂ ਕੌਣ। ਓਏ ਏਡੇ ਏਡੇ ਇਹਨਾਂ ਦੀਆਂ ਤਿਹਾੜ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਧਾਂ ਨੇ, ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ, ਬਿਜਲੀ ਵੀ ਛੱਡਦੇ ਹੋਣਗੇ ਵਿੱਚ, ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ, ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ। ਓਏ ਏਡੇ ਏਡੇ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ, ਚਾਰ ਚਾਰ ਜਾਣੇ ਕੂੰ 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 ਕਰਕੇ ਦਰਵਾਜ਼ਾ ਬੰਦ। ਕਹਿੰਦੇ ਹੁਣ ਨਹੀਂ ਖੋਲਣਾ, ਲੋਕ ਨਾ ਆ ਜਾਣ ਕਿਤੇ। 4.75 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ, ਰਾਜੇ ਵੜਿੰਗ ਵਰਗਿਆਂ ਨੇ। ਜਦੋਂ ਪਤਾ ਲੱਗਿਆ ਵੀ ਆਲੇ ਦੁਆਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ, ਲੋਕਾਂ ਕੋਲੇ ਜਾਣਾ ਪਊ, ਦਰਵਾਜ਼ਾ ਖੋਲ੍ਹਣਾ ਪੈਣਾ ਹੈ। ਕਹਿੰਦੇ ਖੋਲ੍ਹ ਲਓ। ਕੂੰ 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 ਕਰਕੇ ਖੋਲ੍ਹਿਆ, ਕੁੰਡਾ ਤਾਂ ਖੋਲ੍ਹ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ, ਆਰੀ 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 ਨਾਲ ਦੇਖ ਲਓ ਠੀਕ ਕਰਕੇ। ਜਦੋਂ ਮਾਰੇ ਧੱਕੇ ਜੇ, ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਜੀ। ਕਹਿੰਦੇ ਬੈਠੇ ਰਹੋ ਅੰਦਰ ਹੀ ਹੁਣ, ਉਹ ਬੈਠੇ ਅੰਦਰ ਹੀ ਹੁਣ। ਲੋਕਾਂ ਨੇ ਬਾਹਰੋਂ ਲਾਤੀ, ਫਿਰ ਪਬਲਿਕ ਹੈ। ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ। ਮੈਂ ਵੀ ਫਿਲਮਾਂ ਚੋਂ, ਟੈਲੀਵਿਜ਼ਨ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ। Kejriwal ਇਨਕਮ ਟੈਕਸ ਦਾ ਕਮਿਸ਼ਨਰ, ਕੋਈ ਵਕੀਲ, ਕਿਸੇ ਦਾ ਆਪਦਾ ਬਿਜ਼ਨਸ, ਸਾਰੇ ਛੱਡੀ ਫਿਰਦੇ ਆ। ਪੈਸੇ ਕਮਾਉਣ ਨਹੀਂ ਆਏ, ਲੋਕ ਕਮਾਉਣ ਆਏ ਆ, ਇੱਜ਼ਤਾਂ ਕਮਾਉਣ ਆਏ ਆ, ਬਸ ਹੋਰ ਕੁਝ ਨਹੀਂ ਕਮਾਉਣ ਆਏ। ਪਹਿਲਾਂ ਮੈਂ ਪਿੰਡ 'ਚ ਜਾਂਦਾ ਸੀ ਕਿਤੇ, 2-2.5 ਲੱਖ ਰੁਪਈਆ ਲੈ ਕੇ ਜਾਂਦਾ ਸੀ, ਕਲਾਕਾਰ ਸੀ ਨਾ ਮੈਂ। ਹੁਣ ਦੇ ਕੇ ਜਾਣਾ ਆ। ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ, ਮੰਗ ਪੱਤਰ ਪਿੰਡ ਦਾ, ਵੀ ਪਟਵਾਰਖਾਨਾ ਬੰਦ ਪਿਆ, ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ। ਚਲੋ ਕੋਈ ਨਹੀਂ, ਤੁਹਾਡਾ ਪੈਸਾ ਤੁਹਾਨੂੰ ਹੀ ਦੇਣਾ, ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ। ਤੁਹਾਡਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ, ਜਦੋਂ ਹੀ ਕੋਡ ਖਤਮ ਹੋ ਗਿਆ ਪੈਸੇ ਆ ਜਾਣ, ਕਰੋ ਕੰਮ। ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ। ਜਿਹੜਾ ਪੈਸਾ ਆਇਆ ਨਾ, ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ, ਤੁਹਾਡਾ ਕੰਮ ਹੋ ਰਿਹਾ।
ਚਾਹੇ ਛੱਪੜਾਂ ਦਾ, ਟੋਬਿਆਂ ਦਾ, ਜੋ ਨਿਕਾਸੀ ਦਾ, ਜੋ ਜੋ ਤੁਸੀਂ ਕਹਿੰਦੇ ਹੋ, ਮੋਗਿਆਂ ਦੀਆਂ ਪਾਈਪਾਂ ਦਾ, ਸਭ ਹੋ ਜੂ। ਇਸੇ ਕਰਨ ਇਸੇ ਆਹੀ ਕੰਮ ਤਾਂ ਕਰਨਾ ਆ। ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ? ਪੁੱਛ ਕੇ ਦੇਖ ਲਿਓ ਉਹਨਾਂ ਨੂੰ ਵੀ ਮੋਗਾ ਕੀ ਹੁੰਦਾ। ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੁੰਦਾ ਹੈ। ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ, 2 ਇੰਚ ਕਿਤੇ ਉੱਚਾ ਚੱਕਿਆ ਜਾਵੇ, ਬੰਦਾ ਵੱਢ ਦਿੰਦੇ ਆਪਾਂ। ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ, ਉਹ ਨੱਕੇ ਦਾ ਮੁੱਲ ਕੀ ਹੈ। ਜਿਹਨੂੰ 12 ਮਿੰਟ ਦੀ ਵਾਰੀ ਹੈ, ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ। ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ, ਖੇਤਾਂ 'ਚ ਹੀ ਨਹਿਰਾਂ ਖਤਮ, ਉਹਨਾਂ ਨੂੰ ਕੀ ਪਤਾ ਯਾਰ। ਸੋ ਅਸੀਂ ਤਾਂ ਤੁਹਾਡੇ ਵਰਗੇ ਆ, ਤੁਹਾਡੇ ਹੀ ਰਹਾਂਗੇ। ਲੈ ਸ਼ਰਤ ਲਾ ਲਓ, ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਂਸਲ ਹੋ ਜਾਂਦੇ ਸਾਰੇ। ਕਹਿੰਦੇ ਨਹੀਂ, ਚੰਡੀਗੜ੍ਹੋਂ 4 ਘੰਟੇ ਬਹੁਤ ਔਖਾ ਹੈ ਜੀ, ਮੁਸ਼ਕਲ ਆ ਜਾਣਾ। ਨਹੀਂ, ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਹਾਂ। ਆ ਗਏ, ਦੋ ਪਿੰਡਾਂ 'ਚ ਹੋਰ ਜਾਊਂਗਾ, ਕੱਲ੍ਹ ਨੂੰ ਉਧਰ ਜਾਊਂ ਡੇਰਾ ਬਾਬਾ ਨਾਨਕ ਵਾਲੇ ਪਾਸੇ। ਜਿੰਨਾ ਚਿਰ ਜਮਾਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ ਨਾ, ਮੈਂ ਨਹੀਂ ਬਹਿੰਦਾ ਓਨਾ ਚਿਰ। ਨਾ ਮੈਂ ਜੜ੍ਹਾਂ ਪੱਟਣ ਦੀ ਡਿਊਟੀ ਲਾਈ ਹੈ ਇਹਨਾਂ ਨੇ, ਦੁਖੀ ਕਰ ਲਿਆ ਯਾਰ ਇਹਨਾਂ ਨੇ। 77 ਸਾਲ ਹੋ ਗਏ ਮੁਲਕ ਨੂੰ ਆਜ਼ਾਦ ਹੋਏ ਨੂੰ, 77 ਸਾਲ ਆ ਫਿਰਦੇ ਆ ਉੱਥੇ। ਆ ਸਾਡੇ 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ। ਆ ਮਾਵਾਂ ਦਾ ਅੰਨੀਆਂ ਹੋ ਗਿਆ ਚੁੱਲ੍ਹਿਆਂ 'ਚ ਫੂਕਾਂ ਮਾਰ ਮਾਰ, ਸ਼ਾਇਦ ਜੂਨ ਸੁਧਰ ਜੇ, ਸ਼ਾਇਦ ਜਵਾਕ ਨੂੰ ਕੋਈ ਨੌਕਰੀ ਮਿਲ ਜੇ। ਨਾ ਕੋਈ ਦਿੱਤੀ ਨੌਕਰੀ ਇਹਨਾਂ ਨੇ? ਨਾ, ਆਪਦਿਆਂ ਨੂੰ ਹੀ, ਆਪਦਿਆਂ ਨੂੰ ਹੀ, ਆਪਦਿਆਂ ਨੂੰ। ਹੁਣ ਜਦੋਂ ਅਸੀਂ ਆ ਗਏ, ਲੈ ਕਰੋ ਪੱਤਰਕਾਰ ਵੀਰ ਬੈਠੇ ਨੇ, ਮੇਰਾ ਨਾਂ ਲੈ ਦਿਓ ਆ ਵੱਡੇ ਵੱਡੇ ਲੀਡਰਾਂ ਕੋਲੇ, ਚੀਕ ਮਾਰ ਦੇਣਾ, ਉਹਦਾ ਨਾਂ ਨਹੀਂ। ਮੈਂ ਦੱਸੋ ਕੀ ਕਹਿਣਾ ਉਹਨੂੰ ਯਾਰ? ਮੈਂ ਸੱਚ ਦੱਸ ਦੇਣਾ, ਅਸਲ 'ਚ ਮੈਂ ਬੋਲਦਾ ਸੱਚ, ਠੀਕ ਹੈ ਨਾ? ਤੇ ਸੱਚ ਤੋਂ ਇਹ ਚੱਲਦੇ ਨੇ, ਇਹ ਆਪਸ ਚ ਲੁਕਾਉਂਦੇ ਰਹੇ ਨੇ ਵੀ ਉੱਤੋਂ ਉੱਤੋਂ ਲੜਿਆ ਕਰਾਂਗੇ, ਅੰਦਰੋਂ ਆਪਾਂ ਇਕੱਠੇ ਆ। ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ, ਮੈਂ ਸੱਚ ਦੱਸ ਦੇਣਾ ਲੋਕਾਂ ਨੂੰ। ਉਹ ਇੱਕ ਦੂਜਾ ਕੀ ਕਹੀਏ ਉਹਦੇ ਬਾਰੇ ਹੁਣ, ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇੱਥੋਂ, ਮਨਪ੍ਰੀਤ ਬਾਦਲ। ਅਸੀਂ ਵੀ ਉਹਦੇ ਨਾਲ ਸੀ, Punjab ਦਾ ਹੋਕਾ ਦਿੱਤਾ ਸੀ, ਹੋਕਾ ਦੇ ਕੇ ਆਪ ਤੁਰ ਗਿਆ ਸੀ। ਅਸੀਂ ਕਿੱਧਰ ਚਲੇ ਗਏ ਯਾਰ, ਅਸੀਂ ਉੱਥੇ ਹੀ ਖੜੇ ਰਹਿ ਗਏ। ਪਰ ਘੱਟੋ ਘੱਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ, ਜਿੱਥੇ ਗਏ ਸੀ ਖਟਕੜ ਕਲਾਂ, ਤੁਹਾਡੇ ਚੋਂ ਵੀ ਬਹੁਤ ਗਏ ਹੋਣੇ ਉਦੋਂ। ਅਸੀਂ ਉੱਥੇ ਹੀ ਖੜੇ ਆ, ਅਸੀਂ ਉਹਦੇ ਪਿੰਡ ਜਾ ਕੇ ਸਹੁੰ ਚੱਕੀ ਹੈ। ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋ ਕੇ ਆਇਆ ਕਿ ਬੀਜੇਪੀ ਵੱਲੋਂ ਫਿਰਦਾ। ਦੱਸੋ ਜੀ, ਉਹ ਨਾ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਵੋਟਾਂ ਦੇ ਦਿਨ ਸੀ, ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ। ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ, ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ, ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ, ਵੋਟਾਂ ਹਾਰ ਜਾਂਗੇ ਅਸੀਂ, ਇਹ ਵਿਰੋਧੀਆਂ ਦੀ ਚਾਲ ਲੱਗਦੀ ਹੈ, ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ, ਅੱਗ ਬੁਝਾਓ। 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਫਾਇਰ ਬ੍ਰਿਗੇਡ ਵਾਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ? ਕਹਿੰਦੇ ਅੱਗ ਤੇ ਕਾਬੂ ਨਹੀਂ ਪਾਇਆ ਜੀ, ਮੈਂ ਹੀ ਪਾਰਟੀ ਬਦਲੀ। ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚੀ ਜਾਣ ਦੋ, ਸੜੀ ਜਾਣ ਦੋ। ਐਂ ਕਰਦੇ ਆ, ਤਾਂ ਕਦੇ ਉੱਧਰੋਂ ਹੁੰਦੇ ਆ, ਕਦੇ ਇੱਧਰੋਂ ਹੁੰਦੇ ਆ, ਪਾਰਟੀ ਵੀ ਬਦਲ ਲੈਂਦੇ ਸਿੱਧੀ ਹੋਈ। ਕਦੇ ਤਾਂ ਖੜ ਜਾਓ, ਕਦੇ ਲੋਕਾਂ ਨਾਲ ਖੜ ਜਾਓ, ਕਦੇ ਲੋਕਾਂ ਦੀ ਬੋਲੀ 'ਚ ਹੀ ਬੋਲ ਲਓ, ਚਲੋ ਵੀ ਇਹ ਲੋਕਾਂ ਨੂੰ ਦੱਸ ਦੋ। ਜਿਉਂ ਲੱਗੇ ਉਰਦੂ ਦੇ ਸ਼ੇਰ ਖੁਰਦਸ਼ੇ ਮਹਿਫਲੇ ਖਰੂਸ, ਲੋਕ ਕਹਿੰਦੇ ਕੀ ਕਹੀ ਜਾਂਦਾ ਇਹ। ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਜਿੱਦੇ ਜਗਦੀਸ਼ ਭੋਲੇ ਨੇ majithia ਦਾ ਨਾਂ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਵਾਸਤੇ ਕਰਦਾ ਸੀ, ਉਹਦੇ ਬਠਿੰਡੇ ਸੀ ਅਸੀਂ, ਮਨਪ੍ਰੀਤ ਬਾਦਲ ਨਾਲ ਸੀ PPP ਵੱਲੋਂ। ਪੱਤਰਕਾਰ ਆ ਗਏ, ਉਹ ਕਹਿੰਦੇ ਬਹੁਤ ਵੱਡੀ ਘਟਨਾ ਹੋ ਗਈ punjab 'ਚ, ਜਗਦੀਸ਼ ਭੋਲੇ ਨੇ majithia ਦਾ ਨਾਂ ਲੈਤਾ, ਕੀ ਕਹਿਣਾ ਚਾਹੋਗੇ? ਮਨਪ੍ਰੀਤ ਬਾਦਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ ਉਸ ਵੇਲੇ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ majithia ਦਾ, ਕੀ ਕਹਿਣਾ ਚਾਹੋਗੇ? ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਨਾ, ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ? ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ, ਜਗਦੀਸ਼ ਭੋਲੇ ਨੇ ਨਾਂ ਲੈਤਾ majithia ਦਾ, ਕਹਿਣਾ ਚਾਹੋਗੇ? ਉਹ ਕਹਿੰਦਾ ਧਰਤੀ ਲਹੂ ਮੰਗਦੀ ਹੈ, ਲਹੂ। ਉਹ ਕਹਿੰਦੇ ਜੀ ਉਹ ਬਾਅਦ 'ਚ ਦੇਖ ਲਾਂਗੇ, ਜਗਦੀਸ਼ ਭੋਲੇ ਨੇ ਨਾਂ ਲੈਤਾ, ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ, ਛਾਪਣ ਕਨੀਓ ਖੜੇ ਆ, ਦੱਸੋ ਕੋਈ ਆਪਦਾ ਬਿਆਨ ਆਪਦੇ ਵਾਲੇ ਪਾਸਿਓਂ ਵੀ ਕੀ ਕਹਿਣਾ ਚਾਹੋਗੇ। ਜਗਦੀਸ਼ ਭੋਲੇ ਦਾ ਨੇ ਨਾਂ ਲੈਤਾ majithia ਦਾ। ਕਹਿੰਦੇ ਜਦੋਂ ਅਲਾਮਾ ਇਕਬਾਲ ਨੇ ਲਿਖਿਆ ਕਿ ਕਾਫਲੇ ਲੁੱਟੇ ਹੈ ਰਹਿਬਰੇ ਜਹਾਂ, ਉਹ ਕਹਿੰਦੇ ਜੀ ਉਹ ਬਾਅਦ ਚ ਦੇਖ ਲਾਂਗੇ ਕਾਫਲੇ, ਜਗਦੀਸ਼ ਭੋਲੇ ਨੇ ਨਾਂ ਲੈਤਾ majithia ਦਾ, ਕੁਝ ਬੋਲਣਾ ਤਾਂ ਦੱਸ ਦੋ। ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯਾਸਿਰ ਅਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ, ਉਹ ਚਲੇ ਗਏ ਜੀ ਪੱਤਰਕਾਰ। ਪੱਤਰਕਾਰ ਅਸੀਂ ਵੀ ਚਲੇ ਗਏ ਇੱਥੇ ਬਾਦਲ ਪਿੰਡ ਨਾਲ ਹੀ ਚਲੇ ਗਏ ਮੈਂ ਵੀ, ਉਹ ਪਰਲੇ ਪਾਸੇ ਘਰ ਉੱਥੇ ਫਾਰਮ ਹਾਊਸ ਉੱਥੇ ਰਹੇ। ਚਲੋ ਰਹੇ ਰਾਤ ਨੂੰ, ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਿਹਾ ਪਾਇਆ ਹੋਇਆ, ਸਾਰੇ ਅਖਬਾਰ ਅੰਗਰੇਜ਼ੀ ਦੇ, ਹਿੰਦੀ ਦੇ, ਪੰਜਾਬੀ ਦੇ।
ਉਹਦੇ ਆਪਦੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪ੍ਰੀਤ ਬਾਦਲ। ਮੈਨੂੰ ਕਹਿੰਦਾ, maan ਸਾਹਿਬ, ਮੀਡੀਆ ਸਾਥ ਨਹੀਂ ਦੇ ਰਿਹਾ। ਮੈਂ ਕੀ ਹੋ ਗਿਆ ਜੀ? ਕਹਿੰਦਾ, ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੰਸ ਸੀ, ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ। ਮੈਂ ਕਿਹਾ ਜੀ, ਉਹ ਜਗਦੀਸ਼ ਭੋਲੇ ਬਾਰੇ ਤੇ majithia ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ। ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਛਪਦੀਆਂ ਨੇ ਜੀ ਜਨਾਬ। ਦੱਸੋ ਕੀ ਕਰੀਏ ਨਾ ਵੀ ਤੁਸੀਂ ਸਿੱਧਾ ਕਹਿ ਦਿਓ ਯਾਰ ਵੀ ਹਾਂ, ਇਹ ਗਲਤ ਹੋ ਗਿਆ, ਜਵਾਨੀ ਨੂੰ ਚਿੱਟੇ ਤੇ ਲਾਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਨਾ। ਆ ਹੁਣ ਵੀ ਆ ਕੇ ਕਹਿੰਦਾ, ਮੈਨੂੰ ਬਨਵਾਸ ਮਿਲ ਗਿਆ ਸੀ, ਕਹਿੰਦਾ ਮੈਂ ਤਾਂ ਚੱਲਿਆ ਗਿਆ ਸੀ। ਕਿਹਨੇ ਦਿੱਤਾ ਬਨਵਾਸ ਬਈ ਤੈਨੂੰ? ਤੇ ਨਾਲੇ ਤੇਰੇ ਜੇ ਬਨਵਾਸ ਦਿੱਤਾ ਵੀ, ਫਿਰ ਤੇਰਾ ਬਨਵਾਸ ਖੋਲਿਆ ਕਿਹਨੇ ਹੈ? ਕਦੋਂ ਬੁਲਾਇਆ ਤੈਨੂੰ ਵੀ ਆ ਜਾ? ਬਨਵਾਸ ਕਰੂੰ ਮੈਂ, ਹੁਣ ਮੈਂ ਇੱਥੇ ਹੀ ਰਿਹਾ ਕਰੂੰ। ਸੋ ਵੀਰੋ, ਇਹਨਾਂ ਦਾ ਕਿਤੇ ਨਹੀਂ ਰਹਿਣਾ ਇਹਨਾਂ ਨੇ। ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ। ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਇਹਨਾਂ ਤੋਂ ਬਚਿਓ। ਆ ਉਂਗਲ ਲਾਉਣ ਵਾਲੇ ਨੇ ਸਾਰੇ ਇਹ, ਆ ਚੰਨੀ ਹੋਰੀ ਸਾਰੇ ਇਹ ਉਂਗਲ ਲਾਉਣ ਵਾਲੇ ਐ ਵੀ ਐਂ ਕਰ ਦਿਆਂਗੇ। ਅਸੀਂ ਵੋਟਾਂ ਮੰਗ ਰਹੇ ਹਾਂ ਕੰਮ ਦੇ ਨਾਂ ਤੇ ਵੀ ਆਹ ਕਰਤਾ, ਆਹ ਕਰਾਂਗੇ। ਇਹ ਵੋਟਾਂ ਮੰਗ ਰਹੇ ਨੇ ਨਿੰਦ ਕੇ, ਨਿੰਦਿਆ ਕਰਕੇ ਵੀ ਆਹ ਐ ਨਹੀਂ ਤਾਂ ਐ ਨਹੀਂ, ਆਹ ਐ ਨਹੀਂ ਹੈਗਾ, ਐ ਨਹੀਂ। ਇਹ ਕੋਈ ਗੱਲ ਹੈ? ਉਂਗਲ ਲਾਉਣ ਵਾਲੇ ਹਰੇਕ ਪਿੰਡ 'ਚ ਹੁੰਦੇ ਆ, ਤੁਹਾਡੇ ਵੀ ਹੋਣਗੇ ਚਾਰ ਪੰਜ ਤਾਂ। ਉਹਨਾਂ ਤੋਂ ਬਚੋ, ਬਚੋ। ਬੜੇ ਘਰ ਪੱਟੇ ਉਹਨਾਂ ਨੇ। ਉਹ ਕੋਈ ਪਿੰਡੋਂ ਸ਼ਹਿਰ ਚਲਾ ਗਿਆ ਸ਼ਹਿਰ, ਉੱਥੇ ਲਾਲਾ ਜੀ ਦੀ ਦੁਕਾਨ ਤੇ ਜਾ ਕੇ ਉੱਥੇ ਕਿਤੇ ਸ਼ਹਿਦ ਵਾਲਾ ਪੀਪਾ ਪਿਆ ਸੀ, ਉਹ ਚੋਂ ਐ ਉਂਗਲ ਲਾਈ, ਕਹਿੰਦਾ ਬੜਾ ਮਿੱਠਾ ਸ਼ਹਿਦ ਰੱਖਿਆ ਬਈ ਮਖਿਆਲ। ਲਾਲਾ ਜੀ ਕਹਿੰਦੇ ਹਾਂਜੀ। ਬਾਕੀ ਜਿਹੜਾ ਬਚਿਆ ਹੋਇਆ ਸੀ ਉਹ ਐ ਕੰਧ ਨਾਲ ਪੂੰਝਤਾ ਦੁਕਾਨ ਦੀ ਨਾਲ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ, ਮੱਖੀਆਂ ਨੂੰ ਇਕੱਠੀਆਂ ਦੇਖ ਕੇ ਕੋਲ ਕਿੱਲੀ ਆ ਗਈ, ਛਿਪਕਲੀ ਆ ਗਈ ਵੀ ਮੱਖੀਆਂ ਖਾ ਲੈਂਦੀਆਂ। ਕੋਲ ਕਿੱਲੀ ਨੂੰ ਦੇਖ ਕੇ ਚੂਹਾ ਪੈ ਗਿਆ ਵੀ ਲੈ ਕੋਲ ਕਿੱਲੀ ਨੂੰ ਖਾ ਲੈਂਦੇ ਹਾਂ। ਚੂਹੇ ਨੂੰ ਦੇਖ ਕੇ ਬਿੱਲੀ ਨੇ ਮਾਰੀ ਛਾਲ, ਕਹਿੰਦੀ ਚੂਹਾ ਆ ਗਿਆ। ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹਕ ਆਇਆ ਸੀ ਲਾਲੇ ਦੇ, ਉਹਦੇ ਕੋਲੇ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਉਹ ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਚੱਕ ਕੇ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਕੁੱਤੇ ਦੇ ਮਾਲਕ ਦੇ ਵੱਜਿਆ ਸਿਰ 'ਚ, ਉਹ ਲਹੂ ਲਹਾਨ ਹੋ ਗਿਆ। ਲੜਾਈ ਵੱਧ ਗਈ। ਜਿਹਨੇ ਉਂਗਲ ਲਾਈ ਸੀ ਉਹ ਸਾਰਾ ਕੁਝ ਦੇਖੀ ਜਾਂਦਾ ਸੀ। ਉਹ ਕਹਿੰਦਾ ਲਾਲਾ ਜੀ ਮੈਨੂੰ ਲੱਗਦਾ ਤੁਹਾਡਾ ਝਗੜਾ ਵੱਧ ਗਿਆ, ਮੈਂ ਕੱਲ ਨੂੰ ਆਉਂਗਾ ਫਿਰ। ਹੁਣ ਲੈ ਸਾਰੀ ਦੁਕਾਨਦਾਰੀ ਖਰਾਬ ਕਰ ਗਿਆ ਇੱਕ ਉਂਗਲ ਲਾ ਕੇ। ਇੱਥੋਂ ਬਣੀ ਹੈ ਕਹਾਵਤ ਵੀ ਉਂਗਲ ਲਾਉਣ ਵਾਲਿਆਂ ਤੋਂ ਬਚੋ ਯਾਰ ਇਹਨਾਂ ਤੋਂ। ਸੋ ਤੜਕੀ ਜਾਇਓ 20 ਤਰੀਕ ਨੂੰ, ਨਹਾ ਧੋ ਕੇ, ਗੁਰਾਂ ਦਾ ਨਾਂ ਲੈ ਕੇ, ਝਾੜੂ ਵਾਲਾ ਬਟਨ ਦੱਬ ਕੇ, ਹੱਥ ਝਾੜ ਕੇ ਉਹਦੀ ਮੁੜਿਆ ਉਹ। ਬਾਕੀ ਬਟਨਾਂ ਵੱਲ ਦੇਖਿਓ ਵੀ ਨਾ, ਨਹੀਂ ਤਾਂ ਹੋ ਸਕਦਾ ਕਾਲਾ ਮੋਤੀਆ ਉਤਰਿਆ ਹੋਵੇ ਜਾਂ ਚਿੱਟਾ ਮੋਤੀਆ ਉਤਰਿਆ ਹੋਵੇ ਅੱਖਾਂ 'ਚ, ਐਡੇ ਪਾਪੀ ਨੇ ਇਹ।
ਦੱਬ ਕੇ ਬਟਨ, ਤੁਸੀਂ ਜ਼ਿੰਮੇਵਾਰੀ ਤੁਹਾਡੀ ਖਤਮ, ਜ਼ਿੰਮੇਵਾਰੀ ਨਿਭਾਉਣ ਦਾ ਕੰਮ ਮੇਰਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਡਿੰਪੀ ਦੀਆਂ, ਦਸਤਖਤ ਮੇਰੇ। ਇੰਨਾ ਵਾਅਦਾ ਕਰਕੇ ਜਾਣਾ ਤੁਹਾਡੇ ਨਾਲ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਪਿਆਰ ਸਤਿਕਾਰ, ਤੁਹਾਨੂੰ ਇੰਨੇ ਪਿਆਰ ਨਾਲ ਸੁਣਿਆ। ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਭੈਣਾਂ ਵੀ ਨੇ, ਔਰ ਮਿਲਦੇ ਰਵਾਂਗੇ। ਬੜੀ ਲੋੜ ਹੈ ਤੁਹਾਡੀ ਦੇਸ਼ ਨੂੰ, ਬੜੀ ਲੋੜ ਹੈ ਤੁਹਾਡੀ punjab ਨੂੰ। ਇੰਨੇ ਪਿਆਰ ਸਤਿਕਾਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ ਸਤਿਕਾਰ। ਜਿੰਦਾਬਾਦ ਰਹੋ, ਆਬਾਦ ਰਹੋ, ਤਰੱਕੀਆਂ ਕਰੋ। ਬਹੁਤ ਮਿਹਰਬਾਨੀ ਜਨਾਬ।
ਹੋ ਅੱਜ ਰੰਗ ਦੇ, ਹੋ ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ।